ਹਾਂ ਪਰੀ, ਕੀ ਕਰਦੀ ਪਈ ਹੈ?
ਹੈਲੋ ਗਾਇਸ, ਮੈਂ ਬਣਾਉਣ ਲੱਗੀ ਆਪਣਾ ਪਰਸ, ਕਿਉਂਕਿ ਮੇਰੇ ਕੋਲ ਖੇਡਣ ਦਾ ਕੋਈ ਪਰਸ ਗੈਸ ਕਰ ਦੂੰਗਾ।
ਆਵੇ ਕਿੰਨੇ ਪਰਸ ਆ, ਜਿਹੜਾ ਕੋਈ ਮਾੜਾ ਜਿਹਾ ਸਾਡਾ ਪਰਸ ਖਰਾਬ ਹੁੰਦਾ ਵਾ, ਇਹਨੂੰ ਦੇ ਦਈਦਾ ਵਾ। ਹਾਂਜੀ, ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਸਾਡੇ ਬਲੌਗ ਵਿੱਚ ਆਪ ਦਾ ਸਵਾਗਤ ਹੈ ਜੀ। ਤੇ ਹੋਰ ਸਾਡੇ ਮਿਸਤਰੀ ਹਟ ਗਏ ਸੀਗੇ ਤੇ ਬਸ ਹੁਣ ਘਰ ਤੇ ਸਫਾਈਆਂ ਸਫਾਈਆਂ ਤੇ ਜ਼ੋਰ ਲੱਗਾ ਹੋਇਆ ਵਾ ਵੀ ਬਹੁਤ ਜ਼ਿਆਦਾ ਡਸਟ ਹਰ ਇੱਕ ਚੀਜ਼ ਤੇ ਚੜ੍ਹੀ ਹੋਈ ਸੀ, ਛੱਤਾਂ ਤੱਕ ਚੜ੍ਹੀ ਸੀਗੀ। ਆ ਗੇਟ ਵੀ ਖਰਾਬ ਐਂ ਕੱਟੋ ਕੱਟੀ ਹੋਇਆ ਸੀਗਾ। ਤੇ ਸਫਾਈ ਅਸੀਂ ਇੱਕ ਵਾਰ ਤੇ ਕਰ ਲਈ ਹੋਈ ਆ ਸਾਰੀ, ਤੇ ਡੇਲੀ ਸਫਾਈ ਤੇ ਕਰਨੀ ਪੈਂਦੀ ਆ, ਜਿੰਨੀ ਮਰਜ਼ੀ ਕਰ ਲਓ। ਤੇ ਹੁਣ ਅਜੇ ਕੱਪੜੇ ਕੁੱਪੜੇ ਵੀ ਥੋੜ੍ਹੇ ਬਹੁਤੇ ਸਾਂਭਣ ਵਾਲੇ ਆ। ਮੈਂ ਇੱਕ ਬੈੱਡ ਦੇ ਸਾਂਭ ਲਏ ਆ ਤੇ ਆ ਪ੍ਰਿੰਸ ਦੇ ਬੈੱਡ ਭਰਿਆ ਪਿਆ ਵਾ, ਵੇਖੋ ਸਾਰਾ। ਇਹਦੀ ਪੂਰੀ ਅਲਮਾਰੀ ਇਹ ਵਾਲੀ ਜਿਹੜੀ ਆ ਨਾ, ਇਹ ਸਾਰੀ ਭਰਨ ਵਾਲੀ ਪਈ ਆ। ਥੱਲੇ ਮੈਂ ਆਪਣਾ ਸਮਾਨ ਸਮੂਨ ਰੱਖਿਆ ਵਾ, ਉੱਪਰ ਸਾਰੇ ਇਹਦੇ ਕੱਪੜੇ ਆ ਤੇ ਸਾਰੇ ਹੁਣ ਜੋੜ ਜੜ ਕੇ ਰੱਖਣ ਵਾਲੇ ਆ, ਬੈੱਡ 'ਚ ਵੀ ਰੱਖ ਲਏ ਆ। ਤੇ ਹੁਣ ਅਜੇ ਬਸ ਕਿਤੇ ਚੱਦਰ ਵਿਛਣ ਵਾਲੀ ਹੈ ਤੇ ਕਿਤੇ ਕੁਛ ਆ। ਤੇ ਅਜੇ ਥੋੜ੍ਹਾ ਬਹੁਤਾ ਕੁਛ ਸਮਾਨ ਉੱਪਰ ਚੜ੍ਹਾਇਆ ਸੀਗਾ ਤੇ ਹੁਣ ਉਹ ਥੱਲੇ ਲੈ ਕੇ ਆਉਣਾ ਵਾ। ਜਦੋਂ ਟਾਈਮ ਨਹੀਂ ਗਾ ਲੱਗਦਾ ਦੋਨਾਂ ਭਰਾਵਾਂ ਨੂੰ, ਮਤਲਬ ਕਦੀ ਉਹ ਘਰ ਹੁੰਦਾ ਤੇ ਕਦੀ ਉਹ ਨਹੀਂ ਹੁੰਦਾ, ਫਿਰ ਦੋਨੇ ਜਣੇ ਫੜ ਕੇ ਲਿਆਉਣਗੇ। ਤੇ ਚਲੋ ਜੀ, ਸਾਡੀ ਵੀਡੀਓ ਵੇਖਿਓ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਸਾਡੇ ਮਿਸਤਰੀ ਗਏ ਹਟ ਤੇ ਕਿਚਨ ਤੇ ਮੈਂ ਥੋੜ੍ਹੀ ਬਹੁਤੀ ਕਰ ਲਈ ਸਾਫ਼। ਹੁਣ ਇਹਦੇ ਵਿੱਚ ਭਾਂਡੇ ਭੁੰਡੇ ਰੱਖਾਂਗੀ, ਇੱਕ ਵਾਰ ਫੇਰ ਝਾੜੂੰਗੀ। ਤੇ ਆਹ ਕਮਰੇ ਦਾ ਵੇਖੋ ਹਾਲ, ਕਬਾੜਖਾਨਾ ਬਣਿਆ। ਤੇ ਇਹਨੂੰ ਵੀ ਹੁਣੇ ਮੈਂ ਲਸ਼ਕਾ ਦੇਣਾ, ਵੇਖੀ ਥੋੜ੍ਹੇ ਚਿਰ ਤੱਕ। ਤੇ ਇੱਧਰ ਵੇਖੋ, ਇਹ ਸਾਡੇ ਸਾਰੇ ਬੈੱਡ ਦੇ ਕੱਪੜੇ ਆ, ਇਸ ਬੈੱਡ ਦੇ ਜਿਹੜੇ ਕਿ ਕੀ ਹਾਲ ਬਣਿਆ ਵਾ। ਉਹ ਜੁੱਤੀਆਂ ਦੇ ਡੱਬੇ, ਅਲਮਾਰੀਆਂ ਦੋਵੇਂ ਅੱਜ ਇੱਧਰ ਰੱਖੀਆਂ। ਤੇ ਇਹ ਹੁਣ ਮਿਸਤਰੀ ਤਾਂ ਹਟ ਗਏ ਆ ਤੇ ਹੁਣ ਸਾਨੂੰ ਸਫਾਈ ਕਰਨੀ ਪੈਣੀ, ਬਹੁਤ ਜ਼ਿਆਦਾ ਖਲਾਰਾ। ਕੱਲ੍ਹ ਸਾਰੀ ਦਿਹਾੜੀ ਉੱਪਰ ਕਰਦੇ ਰਹੇ ਆ ਤੇ ਅੱਜ ਹੁਣ ਥੱਲੇ ਇੱਥੇ ਟੈਲਾਂ ਲਵਾਈਆਂ, ਇੱਕ ਆਹ ਲਵਾਈਆਂ। ਤੇ ਬੈੱਡ ਤੇ ਮੈਂ ਕਰਤਾ ਕੰਪਲੀਟ, ਸਾਰੇ ਕੱਪੜੇ ਜੋੜ ਜਾੜ ਕੇ ਇੱਧਰ ਲਿਆ ਕੇ ਛੋਟੇ ਕਮਰੇ ਦਾ, ਤੇ ਸਾਰੇ ਝਾੜ ਝਾੜ ਕੇ ਕੱਪੜੇ ਰੱਖੇ ਵਿੱਚ। ਹਾਏ, ਬੜੀ ਮੁਸ਼ਕਲ ਬੜਾ। ਹੁਣ ਦਰਵਾਜ਼ੇ ਲੱਗਣੇ ਸਾਡੇ ਜੇ, ਕਿਉਂਕਿ ਲਾਹੁਣੇ ਪਏ ਸੀਗੇ। ਤੇ ਰਸੋਈ ਦਾ ਖਲਾਰਾ ਵੇਖ ਲਓ, ਸਵੇਰੇ ਮੈਂ ਸਾਫ਼ ਕੀਤੀ ਸੀ, ਫੇਰ ਪਾਤੇ ਆ। ਬਾਥਰੂਮ ਦਾ ਦਰਵਾਜ਼ਾ ਲੱਗ ਗਿਆ। ਤੇ ਹੁਣ ਇਹ ਮੇਰੀ ਅਲਮਾਰੀ ਸਾਫ਼ ਹੋਣ ਡਈ ਆ, ਤੇ ਹੁਣ ਆਪਾਂ ਅਲਮਾਰੀ ਰੱਖਣੀ ਅੰਦਰ ਕਮਰੇ 'ਚ, ਇੱਥੇ ਟਿਕਾਉਣੀ ਅਲਮਾਰੀ। ਅਜੇ ਵੀ ਬੈੱਡ ਤੇ ਵੇਖੋ ਕਿੰਨਾ ਖਲਾਰਾ, ਇੱਕ ਬੈੱਡ ਤੇ ਭਰ ਆਏ ਆ, ਹੁਣ ਅਜੇ ਇਹ ਵੀ ਚੁੱਕਣਾ ਵਾ, ਤੇ ਆਹ ਕੱਢਦੇ ਆ ਹੌਲੀ ਹੌਲੀ। ਦੇਖੋ, ਬਹੁਤ ਗੰਦ ਆ, ਬੜੀ ਮੁਸ਼ਕਲ ਡਏ ਆ। ਇੰਨਾ ਘੱਟਾ, ਇੰਨਾ ਟੈਲਾਂ ਦਾ ਘੱਟਾ, ਕੋਈ ਹਿਸਾਬ ਨਹੀਂ ਆ। ਕੀ ਕਰਨ ਲੱਗੇ ਆ? ਇਹ ਰਸੋਈ ਦੇ ਭਾਂਡੇ ਸਾਰੇ ਪਰੀ ਨੇ ਧੋਣੇ ਆ। ਹੈਂ ਪਰੀ, ਭਾਂਡੇ ਤੂੰ ਧੋਣੇ ਆ? ਚਲੋ ਠੀਕ ਆ। ਹੈ ਨਾ, ਇਹ ਰਸੋਈ ਦੇ ਵਿੱਚੋਂ ਬਾਹਰ ਕੱਢ ਲਏ ਆ, ਤੇ ਮੈਂ ਕਿਹਾ ਇੱਥੇ ਬਹਿ ਕੇ ਧੋ ਲਾਂਗੇ, ਖਲੋ ਖਲੋ ਕੇ ਤੇ ਅੱਗੇ ਲੱਤਾਂ ਥੱਕ ਗਈਆਂ ਹੋਈਆਂ। ਤੇ ਟੱਬ ਸਾਫ਼ ਕਰਕੇ ਇਹ 'ਚ ਪਾਣੀ ਪਾ ਕੇ ਤੇ ਧੋਵਾਂਗੇ। ਠੀਕ ਹੈ ਪਰੀ? ਰਸੋਈ ਦੇ ਵਿੱਚ ਹੀ ਭਾਂਡੇ ਲਾਤੇ ਹੋਏ ਆ। ਹਜੇ ਇੱਧਰ ਕੱਪਾਂ ਵਾਲਾ ਲੱਗਣ ਵਾਲਾ ਵਾ, ਆਹ ਥੋੜ੍ਹੇ ਬਹੁਤੇ ਲਾਤੇ ਆ, ਫਿਰ ਮੈਂ ਡੱਬੇ ਨਵੇਂ ਲਿਆਵਾਂਗੀ। ਇੱਧਰ ਅਜੇ ਖਲਾਰਾ ਉਸ ਤਰ੍ਹਾਂ ਪਿਆ ਵਾ, ਅਲਮਾਰੀ ਦੇ ਕੱਪੜੇ ਪਏ ਇੱਥੇ ਸਾਰੇ ਨਿੱਕੇ ਕਮਰੇ 'ਚ। ਇਹ ਮੇਰੀ ਮਸ਼ੀਨ ਅਜੇ ਬਾਹਰ ਟਿਕਾਣੇ ਤੇ ਜਾਏਗੀ, ਅਜੇ ਇੱਥੇ ਵੀ ਬਿਸਤਰਾ ਵਿਛਣਾ ਵਾ। ਤੇ ਇਹ ਸਾਡਾ ਮੋਟਰਸਾਈਕਲ ਡਿਆ ਨਹਾਉਣ, ਬਹੁਤ ਗੰਦਾ ਹੋਇਆ ਸੀਗਾ, ਵਿਚਾਰਾ ਕਬਾੜ ਬਣਿਆ ਸੀਗਾ। ਗੰਦ ਪਿਆ ਅਜੇ, ਤੇ ਹੌਲੀ ਹੌਲੀ ਸਫਾਈ ਹੋਊਗੀ ਹੁਣ। ਲਾਗੇ ਗੁਆਂਢੀਆਂ ਦੇ ਵੀ ਲੱਗੇ ਮਿਸਤਰੀ। ਬੜਾ ਘਰ ਉਲਥ ਪੁਲਥ ਹੋਇਆ ਸੀ, ਹੁਣ ਥੋੜਾ ਥੋੜਾ ਸਵਾਰਿਆ ਗਿਆ ਵਾ, ਬਾਕੀ ਚਲੋ ਹੌਲੀ ਹੌਲੀ ਕਰਾਂਗੇ। ਆ ਬਾਥਰੂਮ ਦੇ ਵਿੱਚ ਟਾਈਲਾਂ ਸਾਰੀਆਂ ਖਰਾਬ ਹੋ ਗਈਆਂ ਸੀ, ਤੇ ਹੁਣ ਮੈਂ ਥੋੜ੍ਹੀਆਂ ਸਹੀ ਕੀਤੀਆਂ ਵਾ। ਬਾਕੀ ਚਲੋ ਇੱਕ ਆਹ ਟਾਇਲ ਲਵਾਈ ਆ, ਇੱਥੇ ਲਵਾਈ ਟਾਇਲ, ਇੱਕ ਇਹ ਲਵਾਈ ਆ।
ਕਾਕੇ, ਦਮ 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 ਕਿੱਦਾਂ ਕਰਦੇ ਕਰਦੇ ਦਮ ਦਮ ਕਰ ਦੋ। ਕਿੱਦਾਂ ਦਮ ਦਮ ਕਿੱਦਾਂ?